ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਵੀ ਪਹਿਲੀ ਵਾਰ ਦੇਖ ਰਹੇ ਨੇ, ਉਹ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ ਸਭ ਤੋਂ ਪਹਿਲਾਂ। ਸੋ ਦੋਸਤੋ, ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਐਡ ਕਰਵਾਉਣੀ ਹੋਵੇ, ਚਾਹੇ ਵੀਡੀਓ ਬਣਵਾਉਣੀ ਹੋਵੇ, ਤਾਂ ਤੁਸੀਂ ਮੇਰੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। 9815142150 ਮੇਰੇ ਕੰਟੈਕਟ ਨੰਬਰ ਹਨ। ਸੋ ਦੋਸਤੋ, ਜਿੰਨੀ ਵੀ ਇਨਫੋਰਮੇਸ਼ਨ ਦਵਾਂਗੇ ਵੀਡੀਓ ਦੇ ਵਿੱਚ, ਉਸ ਨੂੰ ਪ੍ਰੋਪਰ ਤੌਰ ਤੇ ਐਂਡ ਤੱਕ ਜ਼ਰੂਰ ਦੇਖ ਲਿਓ। ਉਸ ਤੋਂ ਬਾਅਦ ਜੇਕਰ ਪਸ਼ੂ ਆਪਣੇ ਪਸੰਦ ਹੁੰਦਾ ਹੈ ਤਾਂ ਤੁਸੀਂ ਮਾਲਕ ਨੂੰ ਫੋਨ ਲਗਾ ਕੇ ਰੇਟ ਵੀ ਤੈਅ ਕਰ ਸਕਦੇ ਹੋ। ਸੋ ਦੋਸਤੋ, ਜੇਕਰ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣ ਜਾ ਰਹੇ ਹਾਂ। ਏਰੀਆ ਜਿਹੜਾ ਦੋਸਤੋ ਪੈ ਜਾਂਦਾ, ਥਾਂ ਟਿਕਾਣਾ ਪੈ ਜਾਂਦਾ ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਪਿੰਡ ਜਖੇਪਲ ਪੈ ਜਾਂਦਾ ਦੋਸਤੋ। ਸੁਨਾਮ ਤੋਂ ਬੁਢਲਾਡਾ ਰੋਡ ਤੇ ਦੋਸਤੋ, ਸੁਨਾਮ ਤੋਂ ਤਕਰੀਬਨ 11 ਕਿਲੋਮੀਟਰ ਦੀ ਦੂਰੀ ਤੇ ਪਿੰਡ ਜਖੇਪਲ ਆਉਂਦਾ ਹੈਗਾ। ਬਾਈ ਰਾਜ ਓਨਰ ਨੇ, ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਹੈ ਦੋਸਤੋ ਉੱਪਰ ਦਿੱਤੇ ਗਏ ਹਨ, ਨੰਬਰਾਂ ਤੇ ਸੰਪਰਕ ਕਰਕੇ ਮੱਝ ਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਮੱਝ ਦੋਸਤੋ ਦੂਜਾ ਸੂਆ ਸੂਈ ਹੈਗੀ ਆ, ਤਕਰੀਬਨ ਕੱਲ੍ਹ ਸੂ ਪਈ ਹੈ ਦੋਸਤੋ। ਆਪਾਂ ਵੀਡੀਓ ਜਿਹੜੀ ਸ਼ੂਟ ਆ ਪਰਸੋਂ ਦੀ ਕੀਤੀ ਹੋਈ ਆ। ਕੱਲ੍ਹ ਜਿਹੜੀ ਮੱਝ ਸੂਈ ਆ, ਮਗਰ ਜਿਹੜਾ ਮੇਲ ਕਾਫ ਆ। ਤਕਰੀਬਨ ਪਹਿਲੇ ਸੂਏ ਦਾ ਜੇਕਰ ਮਿਲਕ ਦੀ ਗੱਲ ਕਰੀਏ ਤਾਂ 12 ਲੀਟਰ ਦੀ ਮਿਲਕ ਦੀ ਚੁਆਈ ਇਸ ਮੱਝ ਨੇ ਕਰਵਾਈ ਹੈਗੀ ਆ। ਸੋ ਇਸ ਵਾਰ ਸੈਕਿੰਡ ਲੈਕਟੇਸ਼ਨ ਦੇ ਵਿੱਚ ਹੈਗੀ ਆ। ਬਾਈ ਹੋਰੀ ਕਹਿ ਰਹੇ ਨੇ ਵੀ ਤਕਰੀਬਨ 15 ਪਲੱਸ ਇਹ ਮੱਝ ਚੱਲੇਗੀ, ਤਕਰੀਬਨ ਉਹਨਾਂ ਵੱਲੋਂ ਆਸ ਕੀਤੀ ਗਈ ਵੀ 15 ਪਲੱਸ ਇਹ ਮਿਲਕ ਦੇਵੇਗੀ। ਬਾਕੀ ਤੁਸੀਂ ਮੌਕੇ ਤੇ ਪਹੁੰਚ ਕੇ ਬਾਡੀ ਸਟਰਕਚਰ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਚੰਗੀ ਸੋਹਣੀ ਅਡਰ ਦੀ ਕੁਆਲਿਟੀ, ਬਾਕੀ ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ, ਝੋਟਿਆਂ ਦਾ ਮੁਹਾਂਦਰਾ ਪਾਉਂਦੀ ਹੈ ਦੋਸਤੋ। ਬਹੁਤ ਵਧੀਆ ਚੰਗੀ ਉੱਚੀ ਕੱਦ ਕਾਠ ਦੀ ਇਹ ਮੱਝ ਹੈਗੀ ਆ। ਬਾਕੀ ਲੇਵਾ ਬਹੁਤ ਜ਼ਿਆਦਾ ਸੋਹਣਾ ਕਿਸਾਨ ਵੀਰੋ, ਜਿਹੜਾ ਥਣ ਤੁਸੀਂ ਉਹ ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਚੰਗਾ ਮੋਟਾ ਮੁੱਠੀ ਵਾਲਾ ਚੰਗਾ ਸੋਹਣਾ ਥਣ ਲੱਗਾ ਹੈਗਾ ਹੈ ਮੱਝ ਨੂੰ। ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ, ਅਡਰ ਲੈ ਕੇ ਮੱਝ ਤੋਂ ਤੁਰਿਆ ਨਹੀਂ ਜਾ ਰਿਹਾ ਹੈਗਾ। ਬਾਕੀ ਮਗਰ ਮੇਲ ਕਾਫ ਆ, ਮੇਲ ਕਾਫ ਜਿਹੜਾ ਬਿਲਕੁਲ ਬਲੈਕ ਹੈਗਾ ਦੋਸਤੋ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇਹੀ ਨੋਟ ਕਰਵਾ ਦਿੰਦਾ। ਬਾਕੀ ਮੱਝ ਦੀਆਂ ਨਿਸ਼ਾਨੀਆਂ ਪ੍ਰੋਪਰ ਜਿਹੜੀਆਂ ਤੁਹਾਨੂੰ ਵੀਡੀਓ ਵਿੱਚ ਨਜ਼ਰ ਆ ਰਹੀਆਂ ਹੋਣਗੀਆਂ, A to Z ਜਿਹੜੀਆਂ ਕੰਪਲੀਟ ਨਿਸ਼ਾਨੀਆਂ ਨੇ, ਥੋੜ੍ਹੀਆਂ ਜਿਹੀਆਂ ਅੱਖਾਂ ਕਾਲੀਆਂ ਕਹਿ ਸਕਦੇ ਹਾਂ। ਬਾਕੀ ਓਵਰਆਲ ਜਿਹੜੀ ਮੱਝ ਬਹੁਤ ਖੂਬਸੂਰਤ ਹੈਗੀ ਆ, ਬਾਡੀ ਸਟਰਕਚਰ ਦੀ, ਬਾਡੀ ਲਾਈਨ ਦੀ, ਬਿਲਕੁਲ ਜਿਹੜੀ ਕੱਦ ਕਾਠ ਵੀ ਸੋਹਣਾ ਹੈਗਾ, ਵਜਨਦਾਰ ਜਿਹੜੀ ਮੱਝ ਆ ਬਿਲਕੁਲ। ਮੁੱਲ ਜਿਹੜਾ ਦੋਸਤੋ ਵੀਰ ਹੁਣੀ ਇਸ ਦਾ 1,15,000 ਰੁਪਇਆ ਡਿਮਾਂਡ ਕਰਦੇ ਨੇ। ਸੋ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਰੇਟ ਤੈਅ ਕਰ ਸਕਦੇ ਜੀ। ਸੋ ਬੌਲੇ ਦੇ ਵਿੱਚ ਚੱਲ ਰਹੀ ਆ, ਜਲਦੀ ਜਿਹੜਾ ਮਿਲਕ ਤੇ ਦੋਸਤੋ ਆ ਜਾਵੇਗੀ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ।